ਹਾਂਜੀ, ਸਤਿ ਸ਼੍ਰੀ ਅਕਾਲ ਬੱਚਿਓ। ਪਿਛਲੀ ਵੀਡੀਓ ਦੇ ਵਿੱਚ ਅਸੀਂ 10 ਨੰਬਰ ਪੇਜ ਜਿਹੜਾ ਹੈ ਪ੍ਰੋਫੈਸਰ ਪੂਰਨ ਸਿੰਘ ਜੀ ਦਾ ਪੰਜਾਬ ਜਵਾਨ ਪੰਜਾਬ ਦੇ ਕਵਿਤਾ ਦੇ ਬਾਰੇ ਪੜ੍ਹਿਆ ਸੀ ਤੇ ਹੁਣ ਅਸੀਂ 11 ਨੰਬਰ ਪੇਜ ਜਿਹੜਾ ਹੈਗਾ ਉਹਨੂੰ ਅੱਜ ਪੜ੍ਹਨ ਜਾ ਰਹੇ ਹਾਂ। ਰੱਖਣ ਨਾ ਜਾਨ ਸੰਭਾਲ ਇਹ, ਜਾਨ ਨੂੰ ਮਾਰਨ ਇਹ ਜਾਣਦੇ। ਸੋ ਇਸ ਦੋਨੇ ਲਾਈਨਾਂ ਦੇ ਵਿੱਚ ਵੀ ਪੰਜਾਬ ਦੇ ਗੱਭਰੂਆਂ ਦੀ ਜਿਹੜੀ ਸਿਫਤ ਹੈ ਉਹ ਕੀਤੀ ਗਈ ਹੈ ਕਿ ਇਹ ਜਿਹੜੇ ਹੈ ਗੱਭਰੂ, ਉਹ ਆਪਣੀ ਜਾਨ ਜਿਹੜੀ ਹੈ ਉਹਨੂੰ ਸੰਭਾਲ ਕੇ ਰੱਖਣਾ ਨਹੀਂ ਜਾਣਦੇ। ਜਾਨ ਨੂੰ ਵਾਰਨ ਇਹ ਜਾਣਦੇ, ਇਹ ਆਪਣੀ ਜਾਨ ਨੂੰ ਕੁਰਬਾਨ ਕਰਨਾ ਜਿਹੜਾ ਹੈਗਾ ਉਹ ਜਾਣਦੇ ਨੇ। ਲਹੂ ਬੀਟਣ ਥੀਂ ਨਾ ਡਰਨ ਇਹ, ਤੇ ਜੰਗ ਮੈਦਾਨ ਵਿੱਚ ਨੱਸਣਾ ਨਾ ਪਛਾਣਦੇ, ਕਰਨ ਕੀ ਇਹ। ਸੋ ਇਹਦੇ ਵਿੱਚ ਕਿਹਾ ਗਿਆ ਕਿ ਇਹ ਨੌਜਵਾਨ ਜਿਹੜਾ ਹੈ ਲਹੂ ਬੀਟਣ ਭਾਵ ਲਹੂ ਬਹਾਉਣ ਤੋਂ ਨਹੀਂ ਡਰਦੇ ਤੇ ਜੰਗ ਮੈਦਾਨ ਵਿੱਚ ਨੱਸਣਾ ਭਾਵ ਭੱਜਣਾ ਜਿਹੜਾ ਉਹ ਵੀ ਜਿਹੜਾ ਹੈਗਾ ਉਹ ਨਹੀਂ ਜਾਣਦੇ। ਕਰਨ ਕੀ ਇਹ, ਭਾਵੇਂ ਇੰਨੇ ਖੁੱਲ੍ਹੇ ਜਿਹੜੇ ਹੈਗੇ ਨੇ ਸੁਭਾਅ ਦੇ ਨੇ ਕਿ ਇਹਨਾਂ ਦਾ ਕੁਝ ਪਤਾ ਨਹੀਂ ਲੱਗਦਾ ਕਿ ਇਹ ਨੌਜਵਾਨ ਜਿਹੜੇ ਆ ਉਹ ਕੀ ਕਰਦੇ। ਓੜਕ ਦਾ ਰੂਹ ਜ਼ੋਰ ਆਇਆ ਪੰਜਾਬ ਵਿੱਚ, ਪੰਜਾਬ ਦੇ ਵਿੱਚ ਓੜਕ ਦਾ ਰੂਹ ਜ਼ੋਰ ਆਇਆ ਪੰਜਾਬ ਵਿੱਚ, ਕਿ ਬਹੁਤ ਜ਼ਿਆਦਾ ਰੱਬੀ ਰੂਹ ਦੀ ਗੱਲ ਕੀਤੀ ਗਈ ਆ। ਰੂਹ ਵਿੱਚ ਜ਼ੋਰ ਆਇਆ ਭਾਵ ਰੱਬ ਨਾਲ ਜਿਹੜੇ ਪ੍ਰੇਮ ਕਰਨ ਵਾਲੇ ਮਹਾਂਪੁਰਸ਼ ਨੇ ਉਹ ਜਿਹੜੇ ਆ ਉਹ ਆਏ, ਕਿ ਪੰਜਾਬ ਵਿੱਚ ਬਹੁਤ ਸਾਰੇ ਜਿਹੜੇ ਰੱਬੀ ਰੂਹਾਂ, ਪਰਮਾਤਮਾ ਨੂੰ ਪਿਆਰ ਕਰਨ ਵਾਲੀਆਂ ਰੂਹਾਂ, ਰੱਬ ਦੇ ਭਗਤ ਜਿਹੜੇ ਆ ਉਹ ਆਏ। ਓੜਕ ਬਹੁਤ ਜ਼ਿਆਦਾ ਆਏ। ਸਤਿਗੁਰਾਂ ਦੇ ਕਦਮਾਂ ਤੇ ਰਾਹਾਂ ਦੇ ਸਦਕੇ, ਕਿ ਸਤਿਗੁਰਾਂ ਦੇ ਕਦਮਾਂ ਦੇ ਰਾਹਾਂ ਦੇ ਸਦਕੇ ਹੜ੍ਹ ਆਏ ਰੱਬ ਦੇ ਪ੍ਰਕਾਸ਼ ਦੇ, ਕਿ ਸਤਿਗੁਰਾਂ ਨੇ, ਉਹਨਾਂ ਨੇ, ਮਹਾਂਪੁਰਸ਼ਾਂ ਨੇ ਆਪਣੀ ਰੌਸ਼ਨੀ ਭਾਵ ਗਿਆਨ ਦਾ ਜਿਹੜਾ ਹੈਗਾ ਹੜ੍ਹ ਹੈ ਉਹ ਆਇਆ। ਉਹਨਾਂ ਨੇ ਆਪਣੇ ਕਦਮ ਜਿਹੜੇ ਨੇ ਉਹ ਪੰਜਾਬ ਦੇ ਵਿੱਚ ਪਾਏ। ਹੜ੍ਹ ਆਏ ਰੱਬ ਦੇ ਪ੍ਰਕਾਸ਼ ਦੇ, ਕਿ ਰੱਬ ਦੇ ਗਿਆਨ ਰੂਪੀ ਪ੍ਰਕਾਸ਼ ਦੇ ਜਿਹੜੇ ਆ ਉਹ ਹੜ੍ਹ ਆਏ।
ਤੇ ਠਿੱਲਣ ਨਾ ਇਹ ਪੰਜਾਬੀ, ਇਹ ਵੱਸ ਕਿਸ ਦੇ। ਠਿੱਲਣ ਭਾਵ ਟਲਦੇ ਨਹੀਂ। ਪੰਜਾਬੀ ਜਵਾਨ ਜਿਹੜੇ ਆ, ਉਹ ਆਪਣੀ ਮਰਜ਼ੀ ਕਰਨ ਤੋਂ ਟਲਦੇ ਨਹੀਂ, ਠਿੱਲਦੇ ਨਹੀਂ। ਇਹ ਵੱਸ ਕਿਸ ਦੇ, ਇਹ ਕਿਸੇ ਦੇ ਜਿਹੜਾ ਹੈਗਾ ਵੱਸ ਨਹੀਂ। ਇਹ ਜੀਣ ਥੀਣ ਜ਼ੋਰ ਲਾ ਲਾ, ਕੁਝ ਵੱਸ ਨਹੀਂ ਕਿਸੇ ਦੇ। ਇਹ ਜ਼ੋਰ ਨਾਲ ਜਿਹੜਾ ਹੈਗਾ ਉਹ ਜਿਉਂਦੇ ਨੇ ਜਿਹੜੇ, ਕੁਝ ਵੱਸ ਨਹੀਂ ਕਿਸੇ ਦੇ। ਇਹਨਾਂ ਦਾ ਸੁਭਾਅ ਜਿਹੜਾ ਹੈਗਾ ਉਹ ਕਿਸੇ ਦੇ ਵੱਸ ਨਹੀਂ। ਪੰਜਾਬ ਵਿੱਚ ਸਤਿਗੁਰਾਂ ਦੀ ਨਿਗਾਹ ਵਿੱਚੋਂ ਜੀਵਨ ਬਿਜਲੀਆਂ ਦੇ ਅਸਗਾਹ ਦਰਿਆ ਵਗ ਉੱਠੇ। ਕਿ ਪੰਜਾਬ ਦੇ ਵਿੱਚ ਸਤਿਗੁਰਾਂ ਦੀ ਮਿਹਰ ਦੇ ਸਦਕਾ ਜੀਵਨ ਬਿਜਲੀਆਂ ਦੇ ਅਥਾਹ ਜਿਹੜੇ ਅਸਗਾਹ, ਅਥਾਹ, ਬਹੁਤ ਜ਼ਿਆਦਾ ਦਰਿਆ ਜਿਹੜੇ ਨੇ ਵਗ ਉੱਠੇ। ਝਨਾਂ ਤੇ ਰਾਵੀ ਤੇ ਸਤਲੁਜ ਤੇ ਬਿਆਸ ਤੇ ਜਿਹਲਮ ਤੇ ਅਟਕ ਸਭ ਬਲ ਉੱਠੇ। ਗੁਰੂ ਦਾ ਜਾਪ ਸਾਹਿਬ ਗਾਉਂਦੇ, ਕਿ ਗੁਰੂ ਜੀ ਦੀ ਜਾਪ ਸਾਹਿਬ, ਜਪਜੀ ਸਾਹਿਬ ਦੀ ਬਾਣੀ ਜਿਹੜਾ ਹੈਗਾ ਉਹ ਗਾਉਂਦੇ। ਜਿਹੜੇ ਦਰਿਆ ਨੇ, ਝਨਾਂ, ਰਾਵੀ, ਸਤਲੁਜ, ਜਿਹਲਮ, ਅਟਕ, ਇਹ ਸਾਰੇ ਕੀ ਉੱਠੇ ਨੇ? ਵਗ ਉੱਠੇ, ਬੋਲ ਉੱਠੇ ਨੇ। ਇਉਂ ਅਥਾਹ ਪ੍ਰਵਾਹ ਹੋਇਆ, ਸੁੱਕਾ ਨਹੀਂ ਨਾ ਰਿਹਾ ਕੋਈ ਥਾਂ। ਇਸ ਤਰ੍ਹਾਂ ਅਥਾਹ ਪੰਜਾਬ ਦੀ ਧਰਤੀ ਦੇ ਉੱਤੇ ਬਾਣੀ ਦਾ ਅਥਾਹ ਜਿਹੜਾ ਕੀ ਹੋਇਆ, ਬਾਣੀ ਦਾ ਪ੍ਰਵਾਹ ਚੱਲਿਆ। ਕੋਈ ਵੀ ਥਾਂ ਜਿਹੜਾ ਹੈ ਉਹ ਸੁੱਕਾ ਨਹੀਂ ਰਿਹਾ। ਹਿੰਦੂ, ਮੁਸਲਮਾਨ, ਪੰਛੀ, ਪਸ਼ੂ, ਆਦਮੀ ਸਭ ਭਿੱਜਿਆ, ਡੁੱਬਿਆ ਅੰਮ੍ਰਿਤ ਉਸ ਨਿਗਾਹ ਵਿੱਚ। ਕਿ ਹਿੰਦੂ, ਮੁਸਲਮਾਨ, ਪਸ਼ੂ, ਪੰਛੀ, ਗੱਲ ਕਿ ਸਾਰਾ ਕੁਛ ਜਿਹੜਾ ਹੈਗਾ ਉਹ ਇਹਨਾਂ ਦੇ ਰਹਿਮਤ ਦੇ ਨਾਲ ਜਿਹੜਾ ਹੈ ਉਹ ਭਿੱਜ ਗਿਆ। ਡੁੱਬਿਆ ਅੰਮ੍ਰਿਤ ਉਸ ਨਿਗਾਹ ਵਿੱਚ, ਇੱਥੇ ਜਾਨ ਆਈ, ਰੂਹ ਆਇਆ, ਰੱਬ ਆਇਆ। ਗੁਰੂਆਂ ਦੀ ਮਿਹਰ ਦੇ ਨਾਲ, ਅੰਮ੍ਰਿਤ ਦੇ ਨਾਲ ਜਿਹੜਾ ਹੈਗਾ ਭਰਿਆ ਹੋਇਆ, ਮਿਹਰ ਨਾਲ ਭਰ ਗਿਆ, ਅੰਮ੍ਰਿਤ ਰੂਪੀ ਮਿਹਰ। ਸੋ ਜਿਹਦੇ ਨਾਲ ਇੰਨੀਆਂ ਰਹਿਮਤਾਂ ਜਿਹੜੀਆਂ ਨੇ ਉਹ ਗੁਰਾਂ ਨੇ ਕੀਤੀਆਂ। ਇੱਥੇ ਜਾਨ ਆਈ, ਰੂਹ ਆਇਆ, ਰੱਬ ਆਇਆ। ਕਿ ਪਰਮਾਤਮਾ ਦੀਆਂ ਰੱਬੀ ਰੂਹਾਂ, ਰੱਬੀ ਆਤਮਾ ਜਿਹੜੀ ਹੈ ਉਹ ਇੱਥੇ ਆਈ। ਇੱਥੇ ਚਾਅ ਦੇ ਗੀਤ ਅਸਮਾਨੀ ਆਇਆ, ਦਿਲ ਬਾਇਆ ਬਖਸ਼ਦਾ। ਕਿ ਇੱਥੇ ਬਾਣੀ ਦੇ ਰੂਪ ਦੇ ਵਿੱਚ ਰੱਬੀ ਗੀਤ ਜਿਹੜਾ ਹੈ ਉਹ ਆਇਆ।
ਇੱਥੇ ਚਾਅ ਦੇ ਅਸਮਾਨ ਟੁੱਟੇ, ਭਾਵ ਹਰ ਪਾਸੇ ਜਿਹੜਾ ਹੈਗਾ ਚਾਵਾਂ ਦੇ ਅਸਮਾਨ ਟੁੱਟੇ, ਭਾਵ ਹਰ ਪਾਸੇ ਜਿਹੜੀ ਆ ਖੁਸ਼ਹਾਲੀ ਆਈ। ਇੱਥੇ ਹੁਸਨ ਖੁਦਾਈ ਦਾ ਅਵਤਾਰ ਆਇਆ, ਕਿ ਰੱਬੀ ਰੂਪੀ ਹੁਸਨ ਦਾ ਅਵਤਾਰ ਜਿਹੜਾ ਹੈਗਾ ਉਹ ਰੱਬ ਦੀ ਮਿਹਰ ਸਦਕਾ ਆਇਆ। ਇੱਥੇ ਦਿਲ ਚੁਭਵੀਆਂ ਮੂਰਤਾਂ, ਨਿਗਾਹਾਂ ਦੇ ਤੀਰਾਂ ਦੇ ਮੀਂਹ। ਕਿ ਇੱਥੇ ਦਿਲ ਚੁਭਵੀਆਂ ਮੂਰਤਾਂ ਤੇ ਨਿਗਾਹਾਂ ਦੇ ਤੀਰਾਂ ਦੇ ਮੀਂਹ ਜਿਹੜਾ ਹੈਗਾ ਉਹ ਵਸਾਉਣ ਵਾਲੇ ਆਏ। ਇੱਥੇ ਦਾਤੇ ਬਲਕਾਰ ਆਏ, ਪਰਮਾਤਮਾ ਦੇ ਬਣਾਏ ਹੋਏ ਬੰਦੇ ਜਿਹੜੇ ਆ ਦਾਤੇ ਆਏ, ਬਲਕਾਰ ਆਏ। ਇੱਥੇ ਸਾਈਂ ਦੇ ਪਿਆਰੇ ਆਏ, ਰੱਬ ਦੇ ਪਿਆਰੇ ਭਗਤ ਆਏ। ਇਸ ਧਰਤੀ ਵਿੱਚ ਕਲਗੀ ਵਾਲੇ ਦੇ ਘੋੜੇ ਦੇ ਸੁੰਮਾਂ ਦੀ ਟਾਪ ਲੱਗੀ। ਇੱਥੇ ਸਤਿਗੁਰਾਂ ਸੱਚੇ ਪਾਤਸ਼ਾਹ ਦਾ ਨਿਵਾਸ ਹੈ। ਇਸ ਧਰਤੀ ਵਿੱਚ ਕਲਗੀ ਵਾਲੇ ਦੇ ਘੋੜੇ ਦੇ ਸੁੰਮਾਂ ਦੀ ਟਾਪ ਲੱਗੀ। ਸੁੰਮਾਂ ਭਾਵ ਉਹਦੇ ਇਹਨਾਂ ਦੇ ਖੁਰ ਘੋੜੇ ਦੇ, ਟਾਪ ਭਾਵ ਛਾਪ ਲੱਗੀ। ਇੱਥੇ ਸਤਿਗੁਰਾਂ ਸੱਚੇ ਪਾਤਸ਼ਾਹ ਦਾ ਨਿਵਾਸ ਹੈ। ਸੋ ਇਸ ਧਰਤੀ ਦੇ ਵਿੱਚ ਤੇ ਦਸਵੇਂ ਪਾਤਸ਼ਾਹ ਕਲਗੀਧਰ ਸ੍ਰੀ ਗੁਰੂ ਗੁਰੂ ਗੋਬਿੰਦ ਸਾਹਿਬ ਜੀ ਮਹਾਰਾਜ ਦੇ ਘੋੜੇ ਦੇ ਸੁੰਮਾਂ ਦੀ ਜਿਹੜੀ ਹੈ ਉਹ ਟਾਪ ਲੱਗੀ। ਸੁੰਮ ਭਾਵ ਘੋੜੇ ਦੇ ਖੁਰ, ਉਹਨਾਂ ਦੀ ਛਾਪ ਜਿਹੜੀ ਹੈ ਉਹ ਲੱਗੀ। ਇੱਥੇ ਸਤਿਗੁਰਾਂ ਸੱਚੇ ਪਾਤਸ਼ਾਹ ਦਾ ਨਿਵਾਸ ਹੈ। ਇਸ ਧਰਤੀ ਤੇ ਸੱਚੇ ਪਾਤਸ਼ਾਹ ਸਤਿਗੁਰਾਂ ਦਾ ਨਿਵਾਸ ਹੈ।